ਅਸੀਂ ਦੋਨਾਂ ਨੇ ਹਾਂ ਸੌਦਾ ਕਰਾਇਆ ਬਿਲਕੁਲ ਨਹੀਂ ਮੰਨਦੇ ਅਸੀਂ ਸੌਦਾ ਨਹੀਂ ਹੋਇਆ ਅਸੀਂ ਨਹੀਂ ਮੰਨਦੇ ਸੌਦਾ ਹੋਇਆ ਇਹ ਬਿਲਕੁਲ ਨਹੀਂ ਮੰਨਦੇ ਯਾਰ ਓਏ ਬਿਲਕੁਲ ਨਹੀਂ ਫਿਰ ਮੰਨਦੇ ਸੌਦਾ ਨਹੀਂ ਇਹਦੇ ਬੰਦੇ ਦਾ ਖੜੇ ਦੋਨੇ ਦਲਾਲ ਅਸੀਂ ਨਹੀਂ ਮੰਨਦੇ ਸੌਦਾ ਹੋਇਆ ਤੁਹਾਡਾ
ਨਾ ਇਹਦਾ ਨਹੀਂ ਕਰਾਇਆ ਇਹਦਾ ਨਹੀਂ ਕਰਾਇਆ ਹੈ ਅਸੀਂ ਨਹੀਂ ਕਰਾਇਆ ਇਹਦਾ ਫੜਾ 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 ਵੇ ਪਰੇ ਫੜਾ ਪਰੇ
ਉਹ ਮੰਨਾ ਰਹਿਣ ਦੇ
ਹੋ ਗਿਆ ਵੀ
ਆ ਜਾਓ ਜੀ ਚੌੜਾ ਕਰੋ ਖਾੜਾ ਇਹਨੂੰ ਸਪੀਕਰ ਤਾਂ ਦੇ ਦਿਆ ਕਰੋ
ਚੌੜਾ ਕਰੋ ਖਾਣਾ ਸਰਪੰਚ ਇੱਕ ਮੇਰੀ ਗੱਲ ਦਾ ਦੇਖੋ ਗੁੱਸਾ ਨਾ ਕਰਿਓ ਕੋਈ ਵੀ ਬੰਦਾ ਨਹੀਂ ਨਹੀਂ ਪਹਿਲਾਂ ਮੇਰੀ ਗੱਲ ਸੁਣੋ ਜਿਹੜੇ ਬੰਦੇ ਦਾ ਪਹਿਲਾਂ ਸੌਦਾ ਚੱਲਦਾ ਸੌਦਾ ਉਸੇ ਦਾ ਚੱਲੋ
ਹਾਂ। ਹਾਂ। ਉਸੇ ਨੂੰ ਉਸੇ ਨੂੰ ਇਸੇ ਨੂੰ ਦਵਾਵਾਂਗੇ ਤੇਰਾ ਚੱਲਦਾ
ਇਹਨੇ ਬਿਨਾਂ ਦੱਸੇ ਜੀ ਆ ਕੇ ਆ ਬੱਕਰਾ
ਇੱਕ ਮਿੰਟ ਇੱਕ ਮਿੰਟ ਤੈਨੂੰ
ਇਹ ਤੇਰਾ ਚੱਲਦਾ ਓਏ ਤੈਨੂੰ ਇਹ
ਉਹ ਮੇਰਾ ਹੀ
ਪੁੱਗੂਗਾ
ਦਵਾਵਾਂਗੇ
ਚੱਲਦਾ ਜੀ ਮੇਰੀ ਗੱਲ ਸੁਣ ਬੱਕਰਾ ਹੱਥ 'ਚ ਲਈ ਫਿਰਦੇ ਆ ਅਸੀਂ
ਤੂੰ ਤਾਂ ਦਹੀਂ ਨਹੀਂ ਇੱਕ ਮਿੰਟ ਓਏ, ਨਹੀਂ ਪੁੱਗੂਗਾ ਤੂੰ ਨਾ ਦਹੀਂ
ਫੜਾਉਂਦਾ ਨਾਲੇ ਡਾਇਰੈਕਟ ਦਾ ਵੀ ਅਸੀਂ ਦੰਦੇ ਹੀ ਨਹੀਂ ਹੈਗੇ ਬਸ ਗੱਲ ਖਤਮ
ਓਏ ਕਹਿ- ਨਾ ਦੇਵਾਂਗੇ
ਠੀਕ ਆ
ਉਹ ਨਹੀਂ ਲੈਣਾ ਨਹੀਂ ਬੱਕਰਾ
ਵੇਚਣ ਆਏ ਆ ਆਪਾਂ
ਆਪਾਂ ਵੇਚ
ਹੀ ਬੰਦਾ ਬੰਦਾ ਹੀ ਹੋਊਗਾ
ਵੇਚਣ ਆਏ ਆ
ਹਾਂ
ਤਾਂ ਤੜਕੇ ਦੇੜੀ ਕਰਾਂ ਨੂੰ ਖੜੇ
ਤੇ ਤੂੰ ਬੱਕਰਾ ਤੈਨੂੰ
ਹਾਂ
ਵੀ ਉਹ ਆਉਣਗੇ ਸੌਦਾ ਕਰਾਉਣਗੇ ਸਾਡਾ
ਪਾਉਣਾ
ਕੋਈ ਨਾ ਕੋਈ ਨਾ ਸਾਰਾ ਕੁਝ
ਬੱਕਰਾ ਲੈ ਲੈ ਜਲ ਕਰ
ਇਹਨੇ ਆਪੇ ਆ ਕੇ
ਆ ਜਾ ਓਏ
ਤਾਂ ਇਹਨਾਂ ਦੇ ਕਰਾਵਾਂਗੇ ਬਸ
ਚਲ ਆ ਜਾ
ਤੂੰ ਮੈਨੂੰ ਮਿਲ ਕੇ ਆਇਆ ਨਹੀਂ ਦੱਸਿਆ ਤਾਂ ਵੀ ਮੈਨੂੰ ਸੌਦਾ ਪਿਆ ਕੋਈ
ਮਾੜਾ ਜਿਹਾ ਬਾਈ ਕਹਿੰਦੇ ਚਾਚਾ ਦੀ ਗੱਲ ਹੈ ਤੁਸੀਂ ਮੂਹਰੇ
ਖੁੱਲੇ ਰਹਿਓ
ਨਹੀਂ ਪਕਿਆਉਂਦੇ ਅਸੀਂ
ਆਓ ਵੀਰੇ ਅਸੀਂ ਤਾਂ ਕਾਹਨੂੰ ਮੂਹਰੇ ਆਉਣਾ ਤੁਸੀਂ ਆ ਜੋੜੀਆਂ ਜੱਗ ਥੋੜੀਆਂ ਨਾਰੜ ਬਥੇਰੇ ਹੁਣ ਜੋੜੀ ਆ ਜਾ ਤੂੰ ਆ ਜਾ ਬਾਈ ਲੈਣ ਵਾਲਾ
ਲੈਣ ਵਾਲਾ ਮੂਹਰੇ ਆ ਜਾ
ਆ ਜਾ ਬਾਈ
ਆ ਜਾਓ ਆ ਆ ਗਏ ਵੇਚਣ ਵਾਲੇ
ਇਹ ਹੈ ਮੇਜਰ ਰਾਜਸਥਾਨੀ
ਹਾਂ
ਨਹੀਂ ਮੈਂ ਤਾਂ ਹੈਗਾ ਪਾਕਿਸਤਾਨੀ ਤੂੰ ਸੌਦਾ ਕਰਾ ਹੁਣ ਹਾਂ ਠੀਕ ਹੈ ਨਵੇੜੇ ਦਾ
ਚਲੋ ਇਹਨੂੰ ਮੇੜਾ ਮੇੜੇ ਦਾ
ਹਾਂ ਭਾਈ ਉਹ ਸਾਈ ਆਪਣੀ
ਦੇ ਸਾਈ ਓਏ
ਖਾਈ ਫੜਾ
ਨਹੀਂ ਸਾਈ ਉਹਨੇ ਦੀ ਆ ਜਿੰਨੇ ਦੀ ਹੋਊਗੀ
ਓਏ ਦੇ ਦੇ ਸਾਈ
ਓਏ ਖੜਤਾ ਜਾ
ਗੱਲ ਤਾਂ ਸੁਣ ਉਹਨਾਂ ਦੀ ਸਿਆਣੇ ਸਾਰਿਆਂ ਦੀ
ਗੱਲ ਤਾਂ ਤੂੰ ਸੁਣ ਲਾ
ਕਿਹੜੇ
ਹਾਂ
500 ਲੈ ਕੇ ਫਿਰ ਕਿਹੜਾ ਬੱਕਰਾ ਤੈਨੂੰ ਦੇ ਦੇਣਗੇ ਇਹ
ਉਹ ਨਹੀਂ ਉਹ ਤਾਂ ਗੱਲ
ਓਏ ਸਾਨੂੰ ਤੂੰ ਐ ਕਹੇਗਾ ਵੀ ਬੰਦੇ ਉਸਤਾਦ ਤੇ
ਆਪਾਂ ਭੱਜਾਂਗੇ ਹਾਂ
ਬੱਕਰਾ ਖੜਾ ਦੇਖ
ਰਾਜੂ
ਜੇ ਇੱਕ ਗੱਲ ਹੈ ਜੇ ਅਸੀਂ ਅੜ ਜਾਈਏ ਨਾ ਜੇ 500 ਸਾਨੂੰ ਪੱਲੇ ਵੀ ਪਾਉਣਾ ਪੈ ਜੇ
ਚੱਲ ਚੱਲ ਕੋਈ ਨਾ ਤੂੰ ਕ- ਸੌਦਾ
ਕੋਈ ਗੱਲ ਨਹੀਂ
ਬਾਬਾ ਜੀ ਕੀ ਮੰਗਿਆ ਤੀ ਇਹ ਤੋਂ ਪਹਿਲਾਂ
ਅੱਜ ਤਾਂ 30 ਮੰਗਿਆ ਜੀ ਦਾ ਠੀਕ ਆ ਨਾ
ਨਹੀਂ ਜਿੱਥੇ ਸੌਦਾ
ਆਏ ਦਾ
ਸੌਦਾ ਤਾਂ ਸਾਡਾ ਇਹਦੇ ਨਾਲ ਸਾਡਾ ਤਾਂ ਸੌਦਾ ਇਹਦੇ ਨਾਲ ਹੋਇਆ ਸੀ ਆਹ ਖੜਾ
ਟੁੱਟਿਆ ਤੁਹਾਡਾ
ਆ ਬੱਚੇ ਨਾਲ ਹੋਇਆ ਇਹਨੇ
ਇਹਦਾ
ਦੇ ਦੇਣਗੇ ਬਾਈ
ਆ ਕੇ ਆ
ਠੀਕ ਆ
ਇਹਦੇ ਪੈਸੇ
ਪੁੱਛਿਆ
ਨਾ ਇਹਦਾ ਹੋਇਆ ਸਾਡਾ
ਤੇਰੇ ਪੈਸੇ ਦੇ ਦੇਣਗੇ ਬਾਈ
ਉਹ ਖੜ ਹਟ ਜਾ ਹਟ
ਇਹਨੇ ਵੀਰੇ ਆਹੀ ਪੁੱਛਿਆ ਕਿ
ਇਹਨੇ ਖੋਲ ਲਿਆ ਖੋਲ ਕੇ
ਨਹੀਂ
ਤੈਂ ਖੋਲ
ਉਹ ਖੜ
ਤੁਰ ਲਿਆ
ਪਾਗਲ ਕਿਹੜਾ
ਜਾ
ਚੱਲ ਖੜ ਜਾ ਚੱਲਣ
ਦੇ ਦੂਗਾ
ਠੀਕ ਆ ਨਾ
ਦੇ ਚੱਲੇ ਤੂੰ ਕਾਹਨੂੰ ਪਹਿਲਾਂ ਹੀ ਆਪਦੀ એનર્ਜੀ ਵੇਸਟ ਕਰਨਾ ਤੂੰ
ਨਹੀਂ, ਇਹਦਾ
ਖੜ ਜਾ
ਚੱਲਣ ਦੇ
ਇਹ ਕਿੰਨੇ ਚ ਟੁੱਟਿਆ ਤੀ ਹੁਣ ਸੌਦਾ ਪਹਿਲਾਂ ਆਪਾਂ ਫੈਸਲਾ ਤਾਂ ਕਰੀਏ
ਇਹਦਾ ਤਾਂ ਮੈਨੂੰ ਤਾਂ ਪਤਾ ਹੀ ਨਹੀਂ ਮੈਂ ਤਾਂ ਮਾਲਕ ਦਾ ਉੱਤੇ ਬੈਠਾ ਇਹਦਾ ਆਪਦੇ ਆਪ ਤੇ ਕਰੀ ਜਾਂਦੇ ਨੇ ਮੇਰਾ ਸੌਦਾ ਦੀ ਗੱਲ ਹੈ ਕਿ ਨਹੀਂ
ਇਹਦੀ ਇਹਨੇ ਗੱਲ ਕਰੀ ਆ ਜੀ ਆ ਕੇ ਉਹਨੇ ਆਓ ਖੋਲ ਲਿਆ
ਗੱਲ ਤਾਂ ਇਹਦੀ ਹੋਰ
ਅੱਛਾ ਗੱਲ ਇਹਦੀ ਕਰੀਏ ਖੋਲ ਲਿਆਓ
ਸਾਢੇ 17 ਦਾ ਉਹ
ਰਾਜੂ ਪਹਿਲਾਂ ਮੈਨੂੰ ਇੱਕ ਗੱਲ ਦੱਸ ਤੂੰ ਇਹਦਾ 17500 ਤੇਰੀ ਉਮਰ ਲੰਘੀ ਕੌਣ ਦੇ ਦੂਗਾ
ਖੋਲਿਆ ਉਹ ਬੱਕਰਾ
ਹਾਂ ਇਹ ਗੱਲ ਰੱਖੋ ਵੈਸੇ ਇਹ ਕਹਾਣੀ ਦੱਸੋ ਵੀ
ਨਹੀਂ ਦਿੰਦਾ ਨਹੀਂ ਦਿੰਦਾ ਨਹੀਂ ਦਿੰਦਾ
ਨਹੀਂ ਨਾ
ਝੂਠਾ ਮੈਂ ਦੱਸੋ ਡੰਡ ਲਾਓ
ਨਹੀਂ
ਨਹੀਂ
ਜਿਹੜੀ
ਦਿੰਦਾ
ਮੈਨੂੰ ਜੇ ਝੂਠਾ ਮੈਂ ਡੰਡ
ਸੱਚ ਆ ਯਾਰ ਸੱਚ ਨੂੰ ਸੱਚ ਕਹੋ
ਸੱਚ ਨਾਲ ਸੱਚ ਰਹਾਂਗੇ
ਲਾ ਦੂੰ
ਮੰਗਿਆ ਜੀ ਅਸੀਂ
ਓਏ ਗੱਲ ਸੁਣੋ
ਡੰਡ ਲਾਓ
ਖਾਨ
ਓ ਰੌਲਾ ਨਾ ਪਾਓ ਓ ਰੌਲਾ ਨਾ ਓਏ ਚੀਜ਼ ਤਾਂ
ਉਹ ਖਾਨ
ਜਿਹੜਾ ਨਿਕਲ ਕੇ ਲੈ
ਤੇਰੀ ਇਹ ਗੱਲ ਤਾਂ ਸੁਣ ਬਾਪੂ
ਇਹਦਾ ਇਹਦਾ ਕੋਈ ਦੇ ਦੂ
ਉਹਦਾ ਸੌਦਾ ਕਰਦਾ ਵੀਰੇ
ਬਸ ਫੇਰ
ਬਾਈ ਗੱਲ ਤਾਂ ਸੁਣੋ ਇੱਕ ਗੱਲ ਸੁਣੋ ਸਾਨੂੰ ਜੇ ਹਰਾਮ ਅਸੀਂ ਸੱਚ ਤਾਂ ਸੱਚੇ ਬੋਲਾਂਗੇ
ਹੈ
ਠੀਕ ਹੈ ਜੀ ਕੋਈ ਨਹੀਂ ਦਿੰਦਾ ਜੀ
ਇਹਦਾ 17 ਤਾਂ ਨਹੀਂ ਕੋਈ ਦਿੰਦਾ
ਸਾਢੇ 17 ਦਾ ਸੌਦਾ ਆਇਆ ਵਾ, ਥੋੜਾ ਹੋਇਆਗਾ ਕਿਵੇਂ ਦੇ ਤੂੰ ਗੱਲ ਤੂੰ ਗੱਲ ਜਵਾਬ ਚਲੋ ਉਹ ਤਾਂ ਮੇਰੀ ਗੱਲ ਸੁਣੋ ਲਵੇ ਨਾ ਲਵੇ ਯਾਰ ਹੈ ਕਿ ਨਹੀਂ
ਹਾਂ ਹਾਂ ਉਹ ਤਾਂ ਦਵੇ ਨਾ ਲਵੇ ਯਾਰ ਸਾਡੀ ਉਹ ਆ
ਉਹ ਤੈਨੂੰ 17 ਦਾ ਹੈਗਾ ਉਹ ਤਾਂ ਪੱਕੇ ਰੁਪਈਏ ਲਾਏ ਨੇ
ਫੇਰ ਫਿਰ ਤੈਨੂੰ ਕੀ ਪਤਾ ਐ ਨਹੀਂ ਹੁੰਦਾ
ਪੈਸੇ ਫੁੱਲ ਲਾਏ ਜੀ
ਅਸੀਂ ਤੁਹਾਡੇ ਹੱਕ ਦੀ ਗੱਲ 'ਚ ਤਾਂ ਨਾਲ ਰਹਾਂਗੇ
ਨਹੀਂ ਜੀ ਹੁਣ ਬਾਹਰ ਘੁੰਮਦੇ ਆਪਾਂ ਝੂਠ ਬੋਲਦੇ ਹੀ ਨਹੀਂ ਆਪਾਂ
ਸੌਦਾ ਇਹਦਾ ਹੋ ਰਿਹਾ ਲਿਆਓ ਆ ਕੇ
ਆਪਾਂ ਮੰਡੀਆਂ 'ਚ ਸਾਰਿਆਂ ਨਹੀਂ ਰਹਿਣਾ ਜਿਹੜੀ
ਹਾਂ ਬਿਲਕੁਲ ਬਿਲਕੁਲ ਬਿਲਕੁਲ
ਹਾਂ ਇਹਦਾ ਹੋ ਰਿਹਾ
ਆਪਦਾ ਆਪਦੀ ਆ ਉਹ ਖਾ ਲੋ
ਹਾਂ ਹਾਂ
ਉਹਨੇ
ਦੂਜੇ
ਬਸ ਬਸ
ਖੋਲ ਕੇ ਤਰੋੜ ਲਿਆ ਬਸ
ਦੀ ਖਾਣ ਵਾਲੀ ਫਿਰ ਪੰਜਾਬ ਦੇ ਕੈਪਸੂਲ ਲੈਂਦੇ ਫਿਰੋਗੇ
ਉਹ ਮੇੜੇ ਦਾ ਉਹ ਉਹਦਾ ਮੇੜ ਵੱਡੇ ਦਾ ਮੇੜ ਯਾਰ
ਉਹ ਵੀਰੇ ਰੋਜ਼ ਮੰਡੀ ਤੇ ਆਨੇ ਝੂਠ ਨਹੀਂ
ਹੈਲੋ
ਕੋਈ ਉਹ ਕੋਈ ਨਾ
ਬੋਲਦੇ ਅਸੀਂ
ਵੀਰੇ
ਕੋਈ ਨਾ
ਹਾਂ
ਤੈਨੂੰ ਵੱਡੀ ਦਵਾਵਾਂ
ਜਿਹਦੀ ਗੱਲ ਹੋਈ ਆ ਮੈਂ ਤੈਨੂੰ ਉਹੀ ਕਹੂੰ
ਠੀਕ ਆ
ਵੱਡੀ ਦਵਾਉਣਾ ਤੈਨੂੰ ਵੱਡਾ ਵੱਡਾ
ਹਾਂ ਬਈ ਹਾਂ
ਫੇਰ ਉਹ ਚੀਜ਼ ਦਾ ਡੰਡ ਲੱਗੂ ਫਿਰ ਭਾਈ ਉਰੇ ਵਿਕਦਾ ਨਹੀਂ
ਹਾਂ ਜੀ ਹਾਂ
ਹੈਂ
ਉਹ ਫਿਰ
ਹਾਂ
ਡੰਡ ਲੱਗੂਗਾ ਨਹੀਂ ਵਿਕਦਾ
ਉਹ ਵਿਕਦਾ ਨਹੀਂ ਉਰੇ ਫਿਰ ਕਿਸੇ ਨੂੰ ਲੈਣ ਨਹੀਂ ਦਿੰਦੇ
ਨਾ ਇਹ ਇਹਨੂੰ ਬ- ਬੱਕਰਾ ਵੱਡੀ ਤੋਂ ਪਾਉਣਾ ਹੈ।
ਵੀਰੇ ਕੱਲ ਨੂੰ ਨੂੰ ਆ ਕੱਲ ਨੂੰ ਮੈਂ ਦੁਬਾਰ ਵੀਰੇ
ਐ ਕਮੇਟੀ ਵੀ ਬਣਾਵਾਂਗੇ ਅਸੀਂ ਫਿਰ
ਹਾਂ
ਆ ਠੀਕ ਆ ਜੀ ਕਮੇਟੀ ਹੈ
ਕੱਲ ਨੂੰ ਕੱਲ ਨੂੰ
ਗੱਡੀਆਂ ਵਾਲੇ ਮੇਰੇ ਨਾਲ ਨੇ ਕਿਤੇ ਭਲੇਖੇ
ਉਹ ਸਾਡੇ ਨਾਲ ਵੀ ਹੈ
ਹਾਂ ਵੀਰੇ
ਦਲ- ਤੁਹਾਡੇ ਨਾਲ ਤੂੰ ਵਗ ਜਾ ਪਰੇ ਤੂੰ
ਇਹਨਾਂ ਨੇ ਨਾਲ ਹੀ ਆ
ਹੁਣ ਲੈਣਾ ਕਿ ਨਹੀਂ ਤੇ
ਜਦ ਮਰਜੀ ਜਦ ਮਰਜੀ
ਹੋਇਆ ਵਾ ਸੌਦਾ
ਦਨ ਹੱਗੀ ਕਿਤੇ ਮਾਰੀ ਆ ਓਏ
ਨਾ ਇਹ
ਕਿਹੜਾ ਕਿਹੜਾ ਜਾਣਦਾ ਤੈਨੂੰ ਦੱਸ ਕਿੰਨੇ ਬੰਦੇ ਜਾਣਦੇ ਨੇ
ਹੈਂ
ਹੱਗੀ ਤੇ ਕਿਤੇ ਦਨ ਹੱਗੀ ਮਾਰੀ ਆ
ਓਏ ਮੈਨੂੰ ਬਾਹ ਖੜਾ ਕਰਕੇ ਕਹਿਣ ਦੇ ਸਾਰੀ ਦੁਨੀਆ ਜਾਣਦੀ ਹੈ।
ਹਾਂ ਵੀਰੇ, ਹਾਂ।
ਇਹ ਕਹਿੰਦਾ ਮੈਂ ਦਿੰਦੇ ਨਹੀਂ ਹੈਗਾ ਫਿਰ
ਚਲੋ ਜੀ ਕੋਈ ਨੀ।
ਉਹ ਵੀਰੇ ਹੋਇਆ ਵਾ ਸੌਦਾ ਐਸੇ ਨਹੀਂ ਹੋਇਆ ਆ
ਹਾਂ ਹੁਣ ਮੰਨ ਗਿਆ ਹੁਣ ਜਾਣਦੇ
ਫਿਰ ਇਹ ਕਹਿੰਦਾ ਦੇ ਦੇਣੀ ਨਹੀਂ ਮਾਲਕ ਕਹਿੰਦੇ ਨਹੀਂ ਦੇਣਾ
ਸਲੀਮ
ਆ ਜਾਨ ਆ
ਹੈਗਾ ਯਾਰ
ਜੇ ਡੰਡ ਲਾ ਰਹੇ ਹੋ ਬਾਈ ਜਿੰਨੇ ਮੈਨੂੰ ਪੈਂਦਾ ਮੈਂ
ਕੁੜੀ ਜਾਨ ਚਾਚਾ ਚਾਚਾ
ਓਏ ਰਾਜੂ ਵੱਡਿਆਂ ਨੂੰ ਮੇੜ ਯਾਰ
ਰਾਜੂ ਨਮੇੜ
ਡੰਡ ਲਾ ਸਕਦੇ ਆ ਵੀਰੇ
ਓਏ ਗੱਲ ਸੁਣ ਵੀਰੇ ਜੇ ਆਪਣਾ ਸੌਦਾ ਵਿਕ ਗਿਆ ਤਾਂ ਵੇਚੋ ਕਿਉਂ ਆਪਾਂ ਗਲਤ ਕੰਮ ਨਹੀਂ ਕਰਨਾ ਚਾਹੇ ਟੋਟਾ ਹੈ, ਚਾਹੇ ਨਫਾ ਹੈ, ਜ਼ਬਾਨ ਤੇ ਵਿਕੋ
ਬੋਲੋ ਬਈ ਹਾਂ ਜੀ ਹਾਂ ਜੀ
ਹਾਂ ਹਾਂ
ਇਹਨੂੰ ਮੁੰਡੇ ਨੂੰ ਬੱਕਰਾ ਫੜਾਓ ਕਿੰਨੇ ਦਾ ਸੌਦਾ ਹੈ ਉਹਨੇ ਦਾ ਦਿਓ
ਮੰਗਿਆ 30 ਆ ਜੀ 25000 ਦਾ ਦੇਣਾ।
ਹੂੰ
ਦੇਖੀ ਇਧਰੋਂ ਖੜੋ ਇਧਰੋਂ ਕਮੰਡ ਆ ਲੈ
25 ਦਾ ਤਾਂ ਨਹੀਂ ਵਿਕਦਾ ਉਰੇ ਹੀ ਲਿਆ
ਉਹ ਤੈਂ ਖਲਵਾਤਾ ਹੁਣ ਇਹ
ਕੋਈ ਨਹੀਂ ਇੱਥੇ ਖੜਾ ਲੈ ਕੰਨ ਫੜ ਕੇ ਖੜਾ ਲੈ ਕੰਨ ਕੰਨ ਫੜ ਲੈ ਹਾਂ ਮੁੰਡਾ ਬਾਗੜੀਆਂ ਦਾ ਵੀ ਤਕੜਾ
ਹਾਂ ਪੈਸੇ ਤਾਂ ਵਧੀਆ ਲੱਗ ਗਏ ਯਾਰ ਸਿੱਧੀ ਗੱਲ ਪੈਸੇ ਵਧੀਆ ਲੱਗ ਗਏ ਇਦੂ ਵੱਡਾ ਨਹੀਂ ਨਹੀਂ ਰਾਜੂ ਅਸੀਂ
ਜਿੰਨੇ ਉਹ ਮੁੰਡੇ ਨੇ ਰੁਪਈਏ ਲਾਤੇ ਇਹਦਾ ਸੌਦਾ ਹੈ ਦੇ ਦੋ ਬਸ
ਇਹ ਵੱਧ ਬੋਕ ਬੋਕ
ਪਹਿਲਾ ਸੌਦਾ ਥੋਤੋਂ ਮੈਂ ਦਲਾਲੀ ਵੀ ਨਹੀਂ ਅਸੀਂ ਲੈਂਦੇ ਅਸੀਂ ਲੈਂਦੇ ਹੀ ਨਹੀਂ ਦਲਾਲੀ ਥੋਤੋਂ ਕਿਉਂ ਬਈ ਪਹਿਲਾ ਸੌਦਾ ਅਸੀਂ ਨਹੀਂ ਲੈਂਦੇ
ਕੋਈ ਗੱਲ ਨਹੀਂ ਮੇਰੇ ਦੁੱਧ ਦੱਸ ਨਹੀਂ ਠੀਕ ਆ ਨਾ 2 ਸਾਲ ਹੋ ਗਏ ਬੱਚੇ ਨੂੰ 1200 12000 ਦਾ ਖਰੀਦਿਆ ਹੋਇਆ ਸੀ ਮੇਰਾ ਇਹ ਠੀਕ ਆ ਨਾ
ਨਹੀਂ ਤੁਸੀਂ ਤੁਸੀਂ ਦੋਏ ਦੋਏ ਦਲਾਲ ਸੌਦਾ ਕਰਾਓ 200 ਰੁਪਈਆ ਤੈਨੂੰ 200 ਰੁਪਈਆ ਇਹਨੂੰ ਮੈਂ ਆਪਦੇ ਵੱਲੋਂ ਦਊਂ ਅੱਛਾ
ਜਦ ਤੇ
ਮੈਂ
ਉਹ ਤਾਂ ਅਸੀਂ
ਲੈ
ਸ਼ਾਬਾਸ਼ ਸ਼ਾਬਾਸ਼
ਦੇਵਾਂਗੇ ਯਾਰ ਉਹ ਤਾਂ ਅਸੀਂ ਦੇਵਾਂਗੇ
ਸੂਵੇ ਭੇਡ ਤੇ ਟਿੰਗੜੇ ਮੀਡਾ
ਦੇਵੇ ਦੇਵੇ ਕਤੂਰੇ ਦੇਵੇ ਕਤੂਰੇ
ਤੇ
ਹਾਂ
ਪਰ ਇਹ ਰੂ ਐ ਆ ਮੰਟੂ ਮੈਂ ਮੇਰਾ ਕਹਿਣ ਦਾ ਭਾਵ ਇਹ ਆ ਰਾਜੂ ਵੀ ਕਿਸੇ ਦਾ ਅੱਜ ਆਪਾਂ ਕਿਸੇ ਦਾ ਸੌਦਾ ਖਰਾਬ ਕਰਦੇ ਆ ਕੱਲ ਨੂੰ ਲੱਤਾਂ ਖਿੱਚਣ ਵਾਲੇ ਆਪਣੇ ਆ
ਧੂਪ ਭੇੜ ਦੀ ਨਿੱਕੇ ਮਿੱਡਾ ਰਾਜੂ ਇਹਨੂੰ ਬੱਕਰਾ ਦਬਾ ਦੇ ਇਹਨੂੰ ਦਬਾ
ਹਾਂ ਅਸੀਂ ਨਹੀਂ ਕਿਸੇ ਨੂੰ ਇਹਨੂੰ ਬੱਕਰਾ ਦਵਾਉਣ ਵਾਲੇ ਆ ਅਸੀਂ
ਹਾਂ ਗੱਲ ਇਹ ਆ ਗੱਲ ਕਰਨ ਦੀ ਹੈਂ।
ਦੇ ਬੱਕਰਾ
ਇਹਨੂੰ ਦਵਾਈਏ ਬੱਕਰਾ
ਹਾਂ
ਆਪਾਂ ਇਹ ਕੰਮ ਨਾ ਕਰੋ ਸਾਰਾ ਰਲ ਕੇ ਜਿਹਤੋਂ ਲਿਆ ਜਾਂਦਾ ਉਹ ਲੈ ਕੇ ਕੰਮ
ਦੇ ਵੀਰੇ ਕਿੰਨੇ ਲੈਂਦਾ ਤੀ
ਇਹਨੂੰ ਬੱਕਰਾ ਦਬਾ
ਕਿਉਂ ਬਿੱਲੂ ਬਾਈ ਹੋ ਗਿਆ ਤਾਂ ਹੀ ਉੱਥੇ ਗਿਆ
17000 ਹੈ ਖੜ ਜਾ
ਹੋਰ ਪਰਚੀ ਲਿਖਾਏ ਉਹ ਰੇੜੀ ਦਾ ਵੀ ਬੰਤਾ ਜਾ ਕੇ
ਫਿਰ ਉਹੀ ਤਾਂ ਗੱਲ ਆ ਇਹਦਾ ਫਿਰ ਸਰਪੰਚ ਨੂੰ ਕਹੋ
ਖੋਲੀ ਗੱਲ ਸੁਣ ਲੈ ਮੇਰੀ ਓਏ ਖੜ ਜਾ ਓਏ ਪਿੱਛੇ ਨੂੰ ਹਟੋ ਮੁੰਡਿਆ ਤੇਰੇ ਪੈਰ ਲ- ਮੇਰੀ ਸੁਣ ਲੈ ਗੱਲ ਨਾ ਇਹ 25 ਦਾ ਵਿਕੇ ਨਾ 20 ਦਾ ਵਿਕੇ ਸਾਢੇ 17 ਦਾ ਮੁੰਡਾ ਲੈਂਦਾ ਤੀ ਆ ਉਹਦੀ ਐਸਾਈ ਹੈ ਬੱਕਰਾ ਤੇਰੇ ਬਿਨਾ ਪੁੱਛੇ ਮੈਨੇ ਵੇਚਤਾ ਜੈ ਟਾਂਡਿਆਂ ਵਾਲੀ ਜੈ ਭਾਂਡਿਆਂ ਵਾਲੀ ਉਹਨਾਂ ਫੜਾਈ ਖੋਲੀ ਤੂੰ ਨਹੀਂ ਪੁੱਗੂ ਨਾ ਸੀ ਚੱਕ ਓਏ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ ਆ ਚੱਕ ਪੂਰਾ 18
ਹਾਂ ਰੇੜੀ ਦੇ ਵੀ ਬੰਤਾ ਜਾ ਕੇ ਉੱਥੇ।
ਫੜ ਲੈ ਫੜ ਲੈ ਬਸ ਚਲੋ ਲੈ ਜਾ ਠੀਕ ਆ
ਦਾ ਪੂਰਾ 18 ਦਾ ਲੈ ਕੇ ਭੱਜ ਬਸ ਬਾਬਾ ਭੱਜ ਚੱਲ।
ਬੱਕਰਾ ਯਾ
ਲੈ ਜਾ ਲੈ ਜਾ ਗੁੱਡੀ ਲੈ ਜਾ।
ਤਾੜੀਆਂ ਵਜਾ ਦੋ
ਤਾੜੀ ਤਾੜੀ।
ਰਹਿਣ ਦੇ ਉਹ ਮੰਨਾ ਰਹਿਣ ਦੇ।
ਫੜਾ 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 ਵੇ ਪਰੇ ਫੜਾ ਪਰੇ।